ਅੰਮ੍ਰਿਤਸਰ ਰੋਡ ਦੇ ਉੱਤੇ ਮਹਿਤਾ ਚੌਕ ਵਿਖੇ ਮਾਸਟਰ ਪੁਸਤਕ ਭੰਡਾਰ ਦੀ ਪ- ਨਵੀਂ ਦੁਕਾਨ ਜਿਹੜੀ ਆ, ਜਿੱਥੇ ਅੱਜ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਜਦੋਂ ਕਿ ਸ਼ਰੇਆਮ ਗੁੰਡਿਆਂ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ ਨੇ। ਸਿਰਫ ਗੱਲ ਇੰਨੀ ਕਿ ਇੱਕ ਸ਼ਾਟ ਲੈ ਕੇ ਗਏ ਸੀ, ਪਟਾਕੇ ਲੈ ਕੇ ਗਏ ਸੀ। ਘਰ ਨਾ ਚੱਲਣ ਤੋਂ ਬਾਵਜੂਦ ਉਹਨਾਂ ਨੇ ਫੋਨ ਦੇ ਉੱਤੇ ਧਮਕੀਆਂ ਦੇਣੀਆਂ ਚਾਲੂ ਕਰ ਦਿੱਤੀਆਂ। ਸਵੇਰੇ ਵੇਲੇ ਆ ਕੇ ਦੁਕਾਨ ਖੁੱਲ੍ਹਦੇ ਸਾਰ ਹੀ ਸ਼ੀਸ਼ੇ ਉੱਪਰ ਗੋਲੀਆਂ ਮਾਰ ਕੇ ਚਲੇ ਗਏ। ਆਓ ਗੱਲਬਾਤ ਕਰਦੇ ਹਾਂ ਦੁਕਾਨ ਦੇ ਮਾਲਕ ਜਗਜੀਤ ਸਿੰਘ ਮਿੰਟੂ ਦੇ ਨਾਲ ਕਿ ਕੀ ਘਟਨਾ ਵਾਪਰੀ ਹੈ। ਅਹ ਮਿੰਟੂ ਸਾਹਿਬ ਭਾਜੀ, ਕੀ ਘਟਨਾ ਵਾਪਰੀ ਆਈ ਜੀ, ਕੀ ਕਾਰਨ ਵਾਪਰਿਆ?
ਰਾਤੀ ਮੇਰੇ ਕੋਲ ਸਮਾਨ ਲੈ ਕੇ ਗਏ ਆ। ਦਸ ਤੋਂ ਸਾਢੇ ਦਸ ਵਜੇ ਮੈਨੂੰ ਕਾਲ ਆਈ ਆ ਵੀ ਹੁਣ ਸਾਡੇ ਘਰ ਆਓ। ਦੋ ਮੁੰਡੇ ਸੀ, ਮੇਰੇ ਕੋਲ WhatsApp ਉਹਤੇ ਹੈਗੀ, ਮੇਰੇ ਕੋਲ ਵੀਡੀਓ ਹੈਗੀ ਆ ਕੈਮਰੇ 'ਤੇ। ਸਮਾਨ ਲੈ ਕੇ ਗਏ ਆ, ਰਾਤੀ ਸਾਢੇ ਦਸ ਵਜੇ ਮੈਨੂੰ ਫੋਨ ਕਰਨ ਡੇ ਆ, ਸਾਡੇ ਘਰ ਆਓ ਹੁਣੇ ਤੇ ਆਣ ਕੇ ਵੇਖੋ, ਸਾਡਾ ਨੁਕਸਾਨ ਹੋਇਆ, ਸਾਡਾ ਸਮਾਨ ਆ ਚੱਲਿਆ ਨਹੀਂ ਜਾਂ ਸਾਡਾ ਜੋ ਵੀ ਆ। ਮੈਂ ਉਹਨਾਂ ਨੂੰ ਆਖਿਆ ਵੀ ਸਵੇਰੇ ਗੱਲ ਕਰਾਂਗੇ, ਹੁਣ ਮੈਂ ਵੇਲੇ ਵਿਹਲਾ ਤੇ ਨਹੀਂ ਤੁਹਾਡੇ ਰਾਤ ਘਰ ਆਵਾਂ। ਨਹੀਂ, ਹੁਣੇ ਘਰ ਆ ਸਾਡੇ। ਮੈਂ ਮੈਂ ਐਡਾ ਵਿਹਲਾ ਨਹੀਂ, ਜੋ ਕਰਨਾ ਸੋ। ਮੈਂ ਫੋਨ ਬੰਦ ਕਰਤਾ। ਸਵੇਰੇ ਜਦੋਂ ਮੈਂ ਦੁਕਾਨ ਖੋਲ੍ਹੀ ਆ, ਦੁਕਾਨ ਸਮਾਨ ਆਇਆ, ਮੈਂ ਅੰਦਰ ਰੱਖਿਆ। ਮੈਂ ਅੰਦਰ ਰੱਖ ਕੇ ਸਮਾਨ ਆਪਣੇ ਬਿੱਲ ਚੈੱਕ ਕਰਦਾ ਪਿਆ ਵਾਂ, ਮੈਂ ਗੋਲੀਆਂ ਚਲਾਈਆਂ ਵਾਂ।
ਸਵੇਰੇ ਘਟਨਾ ਕਿੰਨੇ ਟਾਈਮ ਦੀ ਹੈ?
ਸਾਢੇ ਅੱਠ ਵਜੇ।
ਤੇ ਉਹ ਅੰਦਰ ਆਏ ਜਾਂ ਬਾਹਰ ਆਏ ਜਾਂ ਕੀ ਘਟਨਾ ਵਾਪਰੀ?
ਰੋਡ ਤੋਂ ਰੋਡ ਰੋਡ ਤੋਂ ਮੋਟਰਸਾਈਕਲ ਤੇ ਸੀ, ਰੋਡ ਤੋਂ ਗੋਲੀ ਮਾਰੀ ਉਹਨਾਂ ਨੇ।
ਕੀ ਉਹ ਬੰਦੇ ਪਛਾਣ ਜਿਨ੍ਹਾਂ ਨੇ ਗੋਲੀ ਚਲਾਈ?
ਪਛਾਣ ਚ ਨਹੀਂ ਆ, ਮੂੰਹ ਬੱਧੇ ਉਹਨਾਂ ਦੇ।
ਜਾਂ ਅਣਪਛਾਤੇ ਜਿਨ੍ਹਾਂ ਨੇ ਗੋਲੀ ਚਲਾਈ ਆ?
ਹਾਂ, ਮੂੰਹ ਮੂੰਹ ਬੱਧੇ।
ਤੇ ਰਾਤ ਜਿਹੜੀਆਂ ਧਮਕੀਆਂ ਦਿੱਤੀਆਂ, ਤੇ ਉਹਨਾਂ ਨੇ ਪੈਸੇ ਤੁਹਾਨੂੰ ਕੈਸ਼ ਦੇ ਕੇ ਜਾਂ ਟ੍ਰਾਂਜੈਕਸ਼ਨ ਵਗੈਰਾ ਕੀਤੀ?
ਉਹ ਨੰਬਰ ਮੇਰੇ ਕੋਲ ਹੈਗਾ। ਹੈਲੋ। ਟ੍ਰਾਂਜੈਕਸ਼ਨ ਕੀਤੀ।
ਤੇ ਕੀ ਖੜਿਆ ਕੀ ਉਹਨਾਂ ਨੇ, ਲੈ ਕੇ ਕੀ ਗਏ?
ਉਹਨਾਂ ਕੋਈ ਉਹ ਆਪਣੇ ਜਿੱਦਾਂ ਉਹਨਾਂ ਦੇ ਘਰ ਕੋਈ ਫੰਕਸ਼ਨ ਸੀ, ਉਹਨਾਂ ਨੂੰ ਕੁਝ ਹਵਾਈਆਂ ਸੀ ਕੁਝ ਤੇ ਕੁਝ ਜਿਹੜੇ ਸ਼ਾਰਟ ਹੁੰਦੇ ਉਹ ਸੀ।
ਤੁਹਾਡੀ ਕੀ ਮੰਗ ਹੈ?
ਕਾਰਵਾਈ ਹੋਣੀ ਚਾਹੀਦੀ ਆ ਪ੍ਰੋਪਰ, ਜੋ ਬਣਦਾ ਹੱਕ ਮੇਰਾ ਮੇਰਾ ਹੱਕ ਮੈਨੂੰ ਮਿਲਣਾ ਚਾਹੀਦਾ। ਜੋ ਉਹਨਾਂ ਦੀ ਬਣਦੀ ਕਾਰਵਾਈ ਅੱਜ ਮੇਰੇ ਨਾਲ ਹੋਈ ਆ, ਕੱਲ ਨੂੰ ਗੁਆਂਢੀਆਂ ਨਾਲ ਵੀ ਹੋਊਗੀ। ਸਾਰੇ ਚੌਂਕ, ਸਾਰੇ ਦੁਕਾਨਦਾਰ ਭਰਾ ਵਾ, ਸਾਰਿਆਂ ਨਾਲ ਹੋਊਗੀ।
ਮੈਂ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਦੁਕਾਨ ਦਾ ਹਾਲ ਤੇ ਜਿੱਥੇ ਗੋਲੀ ਚੱਲੀ ਆ ਸ਼ੀਸ਼ੇ ਤੇ ਜ਼ਰੂਰ ਵਿਖਾ ਦੇਵੇ, ਨਿਸ਼ਾਨ ਵਿਖਾ ਦੇਵੇ। ਤੇ ਆ ਸਾਹਮਣੇ ਦੇਖ ਸਕਦੇ ਹਾਂ ਕਿ ਜਿਹੜੀ ਗੋਲੀ ਚੱਲੀ ਆ, ਸ਼ੀਸ਼ਾ ਟੁੱਟਾ ਹੋਇਆ, ਜਿੱਥੇ ਕਿ ਅਹ, ਕਾਊਂਟਰ ਦੇ ਉੱਤੇ ਅਹ, ਬਿਲਕੁਲ ਵੀਰ ਬੈਠਾ ਸੀਗਾ ਜਿੱਥੇ ਇਹ ਘਟਨਾ ਵਾਪਰੀ ਆ। ਜੇ ਕਿਤੇ ਅੱਗੇ ਕਾਊਂਟਰ ਨਾ ਹੁੰਦਾ, ਪੰਜ ਚਾਰ ਇੰਚ ਸਾਈਡ ਤੇ ਹੋਰ ਗੋਲੀ ਲੱਗਦੀ ਤੇ ਸਾਹਮਣੇ ਜਿਹੜਾ ਰਿਸੈਪਸ਼ਨ ਤੇ ਬੈਠਾ ਸੀਗਾ ਤੇ ਉਹਦੇ ਗੋਲੀ ਲੱਗ ਸਕਦੀ, ਜਾਨੀ ਨੁਕਸਾਨ, ਭਾਰੀ ਨੁਕਸਾਨ ਹੋ ਸਕਦਾ ਸੀਗਾ। ਮੰਗ ਕੀਤੀ ਜਾਂਦੀ ਹੈ ਕਿ ਇੱਥੇ ਜਿਹੜਾ ਗੁੰਡਾਗਰਦੀ ਦਾ ਦਿਨ ਪ੍ਰਤੀ ਦਿਨ ਨੰਗਾ ਨਾਚ ਵੱਧਦਾ ਜਾ ਰਿਹਾ ਹੈ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ, ਸਰਕਾਰ ਨੂੰ ਬੇਨਤੀ ਕਿ ਅਜਿਹੇ ਗੁੰਡਿਆਂ ਨੂੰ ਨੱਥ ਪਾਈ ਜਾਵੇ, ਨਹੀਂ ਤੇ ਅੱਗੇ ਵੀ ਜੇ ਕੋਈ ਜਾਨੀ ਅਹ, ਬਰਾਬਰ ਦਾ ਜੇ ਕੋਈ ਗੋਲੀ ਚੱਲ ਜਾਂਦੀ ਤੇ ਭਾਰੀ ਨੁਕਸਾਨ ਹੋ ਸਕਦਾ ਸੀਗਾ। ਸੁਰੱਖਿਆ ਵਾਸਤੇ ਵੀ ਇਹ ਗੋਲੀ ਚਲਾ ਸਕਦੇ ਸੀਗੇ ਤੇ ਇਹ ਗੁੰਡਿਆਂ ਨੂੰ ਨੱਥ ਪਾਈ ਜਾਵੇ।